ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੀ। ਸੰਗਤ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਛੋਟਾ ਜਿਹਾ ਅਮਲ ਲੈ ਕੇ ਆਏ ਹਾਂ। ਇਹ ਅਮਲ ਛੋਟਾ ਜ਼ਰੂਰ ਹੈ, ਪਰ ਇਸ ਦਾ ਫਾਇਦਾ ਬਹੁਤ ਵੱਡਾ ਜੇ। ਸੰਗਤ ਜੀ, ਇਹ ਅਮਲ ਕੁਰਾਨ ਸ਼ਰੀਫ ਦੇ ਵਿੱਚ ਲਿਖਿਆ ਹੋਇਆ ਹੈ। ਸੰਗਤ ਜੀ, ਜਿੰਨੇ ਵੀ ਪੀਰਾਂ ਫਕੀਰਾਂ ਨੂੰ ਮੰਨਣ ਵਾਲੇ ਲੋਕ ਨੇ, ਉਹ ਇਸ ਅਮਲ ਨੂੰ ਜ਼ਰੂਰ ਕਰਨ, ਜਾਂ ਜਿਹੜੇ ਦੇਵੀ ਦੇਵਤਿਆਂ ਨੂੰ ਮੰਨਣ ਵਾਲੇ ਲੋਕ ਨੇ, ਉਹ ਵੀ ਇਸ ਅਮਲ ਨੂੰ ਕਰ ਸਕਦੇ ਨੇ। ਸੰਗਤ ਜੀ, ਇਸ ਦਾ ਤੁਹਾਨੂੰ ਫਾਇਦਾ ਹੀ ਹੋਵੇਗਾ, ਨੁਕਸਾਨ ਕੋਈ ਨਹੀਂ ਹੋਵੇਗਾ। ਸੰਗਤ ਜੀ, ਅੱਗੇ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਿਉਂਕਿ ਅਸੀਂ ਪੀਰਾਂ ਫਕੀਰਾਂ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਤੁਹਾਡੇ ਸਾਰਿਆਂ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ। ਸੰਗਤ ਜੀ, ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਬਾਵਜ਼ੂ ਹੋ ਕੇ ਤੁਸੀਂ ਇਸ ਅਮਲ ਨੂੰ ਪੜ੍ਹਨਾ ਹੈ ਇੱਕੀ ਵਾਰ। ਇਸ ਅਮਲ ਨੂੰ ਪੜ੍ਹਨ ਤੋਂ ਪਹਿਲਾਂ ਤੁਸੀਂ ਤਿੰਨ ਵਾਰ ਦਰੂਦ ਪਾਕ ਪੜ੍ਹਨਾ ਹੈ, ਫਿਰ ਇਸ ਅਮਲ ਨੂੰ ਪੜ੍ਹਨਾ ਹੈ। ਸੰਗਤ ਜੀ, ਹੁਣ ਅਸੀਂ ਅਮਲ ਬੋਲਣ ਜਾ ਰਹੇ ਹਾਂ, ਤੁਸੀਂ ਇਸ ਨੂੰ ਸੁਣ ਕੇ ਨੋਟ ਕਰ ਲਵੋ। ਯਾ ਹਫੀਜ਼ੋ, ਯਾ ਹਫੀਜ਼ੋ, ਯਾ ਹਫੀਜ਼ੋ। ਸੰਗਤ ਜੀ, ਤੁਸੀਂ ਇਸ ਅਮਲ ਨੂੰ ਇੱਕੀ ਵਾਰੀ ਪੜ੍ਹਨਾ ਹੈ। ਫਿਰ ਆਖਿਰ ਵਿੱਚ ਫਿਰ ਤੋਂ ਤਿੰਨ ਵਾਰੀ ਦਰੂਦ ਪਾਕ ਪੜ੍ਹਨਾ ਹੈ, ਜਿਹੜਾ ਕਿ ਤੁਸੀਂ ਪਹਿਲਾਂ ਪੜ੍ਹਿਆ ਸੀ। ਸੰਗਤ ਜੀ, ਜਿਹੜਾ ਵੀ ਇਨਸਾਨ ਇੱਕੀ ਵਾਰੀ ਯਾ ਹਫੀਜ਼ੋ ਨੂੰ ਪੜ੍ਹਦਾ ਹੈ, ਯਾ ਹਫੀਜ਼ੋ ਦਾ ਮਤਲਬ ਹੁੰਦਾ ਹੈ ਐ ਹਿਫਾਜ਼ਤ ਕਰਨ ਵਾਲਾ। ਸੰਗਤ ਜੀ, ਜਿਹੜਾ ਵਿਅਕਤੀ ਇਸ ਨੂੰ ਪੜ੍ਹ ਕੇ ਸਵੇਰੇ ਘਰੋਂ ਨਿਕਲਦਾ ਹੈ, ਇਹ ਅਸੀਂ ਸੱਚੇ ਦਿਲੋਂ ਦੱਸਦੇ ਹਾਂ, ਯਕੀਨ ਕਰਿਓ, ਜਿਹੜਾ ਵੀ ਇਨਸਾਨ ਇਸ ਨੂੰ ਪੜ੍ਹ ਕੇ ਘਰੋਂ ਨਿਕਲਦਾ ਹੈ ਤੇ ਉਸ ਨੂੰ ਕੀ ਕੀ ਫਾਇਦਾ ਹੁੰਦਾ ਹੈ। ਉਹ ਬੇਖੌਫ ਰਹਿੰਦਾ, ਉਹਨੂੰ ਕਿਸੇ ਚੀਜ਼ ਦਾ ਕੋਈ ਡਰ ਨਹੀਂ ਸਤਾਉਂਦਾ, ਉਹਨੂੰ ਬੁਰੇ ਖਿਆਲ ਨਹੀਂ ਆਉਂਦੇ, ਨੈਗੇਟਿਵ ਐਨਰਜੀ ਉਹਦੇ ਕੋਲ ਨਹੀਂ ਆਉਂਦੀ ਅਤੇ ਪੈਸੇ ਧੇਲੇ ਦੀ ਉਹਨੂੰ ਕੋਈ ਕਮੀ ਨਹੀਂ ਰਹਿੰਦੀ। ਉਸ ਦੇ ਨਾਲ ਅਚਾਨਕ ਕੋਈ ਹਾਦਸਾ ਨਹੀਂ ਹੁੰਦਾ। ਸੰਗਤ ਜੀ, ਉਹ ਆਪਣੇ ਦੁਸ਼ਮਣ ਤੋਂ ਅਤੇ ਕਾਲੇ ਇਲਮ ਤੋਂ ਬਚਿਆ ਰਹਿੰਦਾ ਹੈ। ਕੋਈ ਵੀ ਉਹਦਾ ਕੁਝ ਨਹੀਂ ਵਿਗਾੜ ਸਕਦਾ। ਜਾਦੂ ਜਿਨਾਂ ਤੋਂ, ਭੂਤ ਪ੍ਰੇਤਾਂ ਤੋਂ ਕੋਈ ਵੀ ਚੀਜ਼ ਉਹਦੇ ਤੇ ਅਸਰ ਨਹੀਂ ਕਰਦੀ। ਸੰਗਤ ਜੀ, ਉਹ ਵਿਅਕਤੀ ਹਿਫਾਜ਼ਤ ਦੇ ਨਾਲ ਆਪਣੇ ਕੰਮ ਤੇ ਜਾਵੇਗਾ, ਅੱਲਾ ਉਹਨੂੰ ਹਿਫਾਜ਼ਤ ਦੇਣਗੇ, ਪ੍ਰੋਟੈਕਸ਼ਨ ਦੇਣਗੇ ਅਤੇ ਉਹ ਹਿਫਾਜ਼ਤ ਦੇ ਨਾਲ ਘਰ ਵਾਪਸ ਆਵੇਗਾ। ਸੰਗਤ ਜੀ, ਇਨਸ਼ਾ ਅੱਲਾਹ ਤਾਲਾ ਇਸ ਅਮਲ ਦੇ ਵਿੱਚ ਇੰਨੀ ਬਰਕਤ ਹੈ।
ਇਸ ਵੀਡੀਓ ਨੂੰ ਤੁਸੀਂ ਹਰ ਇਨਸਾਨ ਤੱਕ ਸ਼ੇਅਰ ਕਰਿਓ ਤੇ ਤੁਹਾਨੂੰ ਸਵਾਬ ਜ਼ਰੂਰ ਮਿਲੇਗਾ। ਸੰਗਤ ਜੀ, ਸੋ ਆਸ ਕਰਾਂਗੇ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ। ਸੰਗਤ ਜੀ, ਜੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਵਿੱਚ ਜ਼ਰੂਰ ਲਿਖਿਓ, ਨਹੀਂ ਤਾਂ ਜੈ ਪੀਰਾਂ ਦੀ ਲਿਖ ਕੇ ਜ਼ਰੂਰ ਜਾਇਓ। ਅਸੀਂ ਤੁਹਾਡਾ ਤਹਿ ਦਿਲੋਂ ਸਵਾਗਤ ਕਰਾਂਗੇ। ਤਦ ਤੱਕ ਲਈ ਰੱਬ ਰੱਖਾ, ਰੱਬ ਰੱਖਾ, ਰੱਬ ਰੱਖਾ।